ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਅੱਜ ਬਾਈ ਜੀ ਹੈਗੀ ਛੱਬੀ ਤਰੀਕ, ਛੱਬੀ ਮਾਰਚ ਦੋ ਹਜ਼ਾਰ ਪੱਚੀ, ਤੇ ਨਾਗ ਅੱਜ ਆਏ ਆ ਬਾਈ ਜੀ ਦੋ ਚਾਰ ਛੇ ਸੱਤ ਕੁ ਨਾਗ ਆਏ ਆ ਤੂੜੀ ਦੇ। ਤੇ ਆਪਾਂ ਪਹੁੰਚ ਗਏ ਆ ਕੋਟਕਪੂਰੇ ਮੰਡੀ ਵਿੱਚ ਤੂੜੀ ਦੀ ਬੋਲੀ ਤੇ, ਤੇ ਦੇਖਦੇ ਆ ਅੱਜ ਜਿਹੜਾ ਰੇਟ ਕੀ ਰੇਟ ਜਾਂਦੀ ਹੈ ਤੂੜੀ। ਤੇ ਨਾਗ ਅੱਜ ਬਾਈ ਥੋੜੇ ਜਿਹੇ ਤੇ ਵਪਾਰੀ ਅੱਜ ਜ਼ਿਆਦਾ ਆਏ ਆ। ਅੱਜ ਜਿਹੜਾ ਰੇਟ ਵਧਣ ਦਾ ਚਾਂਸ ਫੁੱਲ ਆ ਬਾਈ, ਤੇ ਦੇਖਦੇ ਆ ਕੀ ਰੇਟ ਜਾਂਦੀ ਆ। ਲਓ ਜੀ, ਬੋਲੀ ਸਟਾਰਟ ਹੋ ਗਈ, ਦੇਖਦੇ ਆ ਕੀ ਰੇਟ ਜਾਂਦੀ ਹੈ ਤੂੜੀ।
ਬਾਈ ਜੀ ਪਹਿਲੀ ਤਰੀਕ ਤੋਂ ਸੱਤ ਵਜੇ ਬੋਲੀ ਆ, ਪਹਿਲੀ ਤਰੀਕ ਤੋਂ।
ਲਓ ਜੀ, ਪਹਿਲੀ ਤਰੀਕ ਤੋਂ ਜਿਹੜੀ ਬੋਲੀ ਦਾ ਟਾਈਮ ਜਿਹੜਾ ਸੱਤ ਵਜੇ ਦਾ ਰੱਖਿਆ ਗਿਆ ਜੀ ਕੋਟਕਪੂਰੇ ਮੰਡੀ ਦੇ ਵਿੱਚ।
ਤੂੰ ਕੋ ਬੋਲਾਂ ਤਾਂ ਤੂੰ ਆ ਜਾ।
ਤੇ ਸਾਰੇ ਕਿਸਾਨਾਂ ਨੂੰ ਬੇਨਤੀ ਹੈ ਜੀ ਕੋਟਕਪੂਰੇ ਮੰਡੀ ਦੇ ਵਿੱਚ।
ਦੋ ਸੌ ਵੀਹ ਰੁਪਏ ਅੰਦਰ ਦੀ ਬਾਈ, ਦੋ ਸੌ ਵੀਹ ਰੁਪਏ, ਪੱਚੀ ਰੁਪਏ, ਪੈਂਤੀ, ਢਾਈ ਸੌ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਪਚਵੰਜਾ, ਦੋ ਸੌ ਪਚਵੰਜਾ, ਦੋ ਸੌ ਪਚਵੰਜਾ। ਬੋਲਾਂ ਕਿੰਨਾ? ਦੋ ਸੌ ਪਚਵੰਜਾ ਰੁਪਏ।
ਲਓ ਜੀ, ਪਹਿਲੀ ਟਰਾਲੀ ਲੱਗ ਗਈ ਦੋ ਸੌ ਤੇ ਪਚਵੰਜਾ ਰੁਪਏ ਅੱਜ। ਪਹਿਲੀ ਟਰਾਲੀ ਲੱਗੀ ਦੋ ਸੌ ਤੇ ਪਚਵੰਜਾ ਰੁਪਏ ਬਾਈ। ਤੇ ਨਾਗ ਰਹਿ ਗਏ ਬਾਈ ਛੇ ਹੋਰ, ਇਹ ਦੇਖਦੇ ਆ ਕੀ ਰੇਟ ਜਾਂਦੀ ਹੈ। ਲਓ ਜੀ, ਦੇਖ ਸਕਦੇ ਹੋ ਵਪਾਰੀ ਅੱਜ ਬਹੁਤ ਆਇਆ। ਤੇ ਪਹਿਲੀ ਟਰਾਲੀ ਦਾ ਜਿਹੜਾ ਰੇਟ ਹੈ ਢਾਈ ਸੌ ਲੱਗਿਆ ਜੀ। ਆਹ ਦੇਖਦੇ ਹਾਂ ਕੀ ਰੇਟ ਜਾਂਦੀਆਂ ਅਗਲੀਆਂ ਟਰਾਲੀਆਂ।
ਬਾਹਰ ਦੀ ਆ, ਬਾਹਰ ਦੀ। ਬੋਲੋ ਜੀ। ਆਇਆ ਬਾਈ ਉਹ ਹੁਣ ਕਿੱਧਰ ਗਿਆ? ਆ ਜਾ ਨੇੜੇ ਆ ਜਾ ਯਾਰ, ਬੋਲੀ ਰੱਖ ਜੇ ਜਾਣੀ ਤਾਂ ਵੀਰੇ।
ਹੁਣ ਕੀ ਪਤਾ ਕਿੰਨੇ ਰੱਖੇ।
ਇੱਕ ਸੌ ਸੱਠ ਰੁਪਏ ਰੱਖ ਯਾਰ। ਦੋ ਸੌ ਰੁਪਈਆ ਯਾਰ, ਦੋ ਸੌ, ਦੋ ਸੌ, ਬੋਲੋ ਨਾ।
ਮਾੜਾ
ਦੋ ਸੌ, ਢਾਈ ਸੌ ਰੁਪਈਆ ਜਾਊਗੀ, ਢਾਈ ਸੌ ਰੁਪਈਆ। ਬੋਲਾਂ ਬਾਈ ਕਿੰਨਾ?
ਕਿਹੜੀ ਦੇ ਦੇ ਬਾਈ ਨੂੰ? ਦੇ ਦੇ ਵਿਚਾਰੇ ਨੂੰ।
ਲਓ ਜੀ, ਇਹ ਵੀ ਲੱਗ ਗਈ ਢਾਈ ਸੌ ਰੁਪਈਆ ਲੱਗ ਗਈ ਜੀ ਦੂਸਰੀ ਟਰਾਲੀ ਵੀ। ਲਓ ਜੀ, ਨਾਗ ਰਹਿ ਗਏ ਪੰਜ ਹੋਰ ਜੀ, ਇਹ ਦੇਖਦੇ ਆ ਕੀ ਰੇਟ ਜਾਂਦੀ ਹੈ। ਕਰੋ ਜੀ ਕੁਆਲਿਟੀ ਚੈੱਕ।
ਇੰਨਾ ਰੇਟ ਵਧਾਤਾ ਕਹਿੰਦਾ ਇਹ ਕਰਾਇਆ ਪੀ ਕੇ ਪੈਗ ਤੜਕੇ ਹੀ ਆ ਜਾਂਦੇ ਯਾਰ।
ਉਹ ਜਾਂ ਜ਼ਿਮੀਦਾਰ ਆ। ਆ ਬੋਲੋ ਬਈ, ਕਿਹਦੀ ਆ ਅੰਦਰ ਦੀ?
ਢਾਈ ਸੌ ਰੱਖੇ ਬਾਈ ਜੀ।
ਹਾਂਜੀ, ਪਚਵੰਜਾ, ਪੈਂਹਠ, ਪਝੱਤਰ, ਪਚਾਸੀ, ਦੋ ਸੌ ਪਚਾਸੀ ਤੇਰੇ ਹੀ ਆ।
ਢਾਈ ਸੌ। ਸੱਠ, ਸੱਤਰ, ਅੱਸੀ,
ਹਾਂ, ਦੋ ਸੌ ਪਚਾਸੀ ਬੋਲਾਂਗੇ। ਨੱਬੇ, ਹੁਣ ਬੋਲ। ਪਚਾਨਵੇਂ, ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਾਂਗੇ ਨਾ। ਤਿੰਨ ਸੌ ਪੰਜ ਰੁਪਏ ਬਾਈ।
ਲਓ ਜੀ, ਇਹ ਲੱਗ ਗਈ ਤਿੰਨ ਸੌ ਤੇ ਪੰਜ ਰੁਪਏ। ਇਹ ਚੌਥੀ ਟਰਾਲੀ ਦਾ ਜਿਹੜਾ ਰੇਟ ਗਿਆ ਵੱਧ, ਤਿੰਨ ਸੌ ਤੇ ਪੰਜ ਰੁਪਏ ਲੱਗ ਗਈ ਤੇ ਨਗ ਰਹਿ ਗਏ ਬਾਈ ਤਿੰਨ ਸਾਰੇ ਹੋਰ। ਇਹ ਦੇਖਦੇ ਆ ਕੀ ਰੇਟ ਜਾਂਦੀ ਆ।
ਜਾਏਗਾ ਇਹਨੂੰ ਲੈ ਜੀ ਨਾਲ। ਬੋਲੋ ਜੀ। ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ ਬੋਲਾਂ ਬਾਈ ਕਿੰਨੇ? ਨਹੀਂ, ਸੱਠ ਰੁਪਏ, ਪੈਂਹਠ, ਸੱਤਰ, ਦੋ ਸੌ ਸੱਤਰ ਬੋਲਾਂ ਬਾਈ ਕਿੰਨੇ? ਅੱਸੀ, ਪਚਾਸੀ, ਦੋ ਸੌ ਪਚਾਸੀ ਬੋਲਾਂ ਕਿੰਨੇ? ਦੋ ਸੌ ਪਚਾਸੀ ਰੁਪਏ ਲੈ ਲੈ ਬਾਈ।
ਲਓ ਜੀ, ਇਹ ਵੀ ਦੋ ਸੌ ਤੇ ਪਚਾਸੀ ਰੁਪਏ ਲੱਗ ਗਈ।
ਆਹ ਇੱਥੇ ਹੀ ਲਾਉਣ।
ਲਓ ਜੀ, ਨਗ ਰਹਿ ਗਏ ਸਾਰੇ ਤਿੰਨ ਹੋਰ ਜੀ। ਇਹ ਦੇਖਦੇ ਆ ਕੀ ਰੇਟ ਜਾਂਦੀ ਆ। ਇਹ ਵੀ ਤੂੜੀ ਸਾਫ਼ ਆ ਬਾਈ, ਅੰਦਰ ਦੀ ਤੂੜੀ ਹੈ ਜਮਾ। ਦੇਖੋ, ਕਰੋ ਜੀ ਕੁਆਲਿਟੀ ਚੈੱਕ, ਵਧੀਆ ਤੂੜੀ ਸਾਫ਼ ਹੈ, ਸੁੱਕੀ ਹੈ।
ਉਹ ਦੱਸ ਦਾਂਗੇ ਘਰ ਦਾ। ਕਿਹਦੀ ਆ ਬਾਈ ਅੰਦਰ ਦੀ? ਅੰਦਰ ਦੀ ਤੂੜੀ ਬੋਲੋ ਜੀ। ਜਾਏਗਾ ਬਾਈ? ਤਿੰਨ ਸੌ ਰੁਪਏ ਕਿਰਾਇਆ ਨਹੀਂ ਜਾਂਦਾ ਬਾਈ। ਦੋ ਸੌ ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਦੋ ਸੌ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਦੋ ਸੌ ਪੈਂਹਠ, ਸੱਤਰ, ਪਝੱਤਰ, ਪਝੱਤਰ ਬੋਲਾਂਗੇ ਨਾ।
ਗੇਰਨ।
ਦੋ ਸੌ ਪਝੱਤਰ ਰੁਪਏ ਵਿੱਚ।
ਲਓ ਜੀ, ਇਹ ਵੀ ਲੱਗ ਗਈ ਦੋ ਸੌ ਤੇ ਪਝੱਤਰ ਰੁਪਏ। ਲਓ ਜੀ, ਨਗ ਰਹਿ ਗਏ ਦੋ ਜੀ। ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਜੀ।